ਦੇਖੋ, ਇਹ ਅੱਜ ਬਰਨਾਲੇ ਲਈ, ਬਰਨਾਲਾ ਕਮੇਟੀ ਲਈ ਬੜਾ ਇਤਿਹਾਸਕ ਦਿਨ ਆ। ਮੈਂ ਪੂਰੇ ਹਾਊਸ ਨੂੰ, ਸਾਰੇ ਐਮਸੀ ਸਾਹਿਬਾਨਾਂ ਨੂੰ ਤੇ ਬਹੁਤ ਮੁਬਾਰਕਬਾਦ ਦਿੰਦਾ ਤੇ ਬਹੁਤ ਧੰਨਵਾਦ ਕਰਦਾ ਸਾਡੇ ਮੈਂਬਰ ਪਾਰਲੀਮੈਂਟ ਮੀਤ ਹੇਰ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਕਿ ਬਰਨਾਲਾ ਦੇ ਵਿੱਚ ਇੱਕ ਸ਼ਾਂਤਮਈ ਮਾਹੌਲ ਬਣਿਆ ਰਵੇ ਤੇ ਹਰੇਕ ਮਤਲਬ ਜੋ ਵੀ ਕੰਮਕਾਜ ਨੇਗੇ, ਵਿਕਾਸ ਦੇ ਕਾਰਜ ਨੇ, ਉਹਨਾਂ ਦੇ ਵਿੱਚ ਸਾਰੇ ਇਕਸੁਰ ਹੋ ਕੇ ਅਸੀਂ ਉਹਦੇ ਵਿੱਚ ਹਾਮੀ ਭਰ ਸਕੀਏ। ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉਪਰਾਲਾ ਕੀਤਾ। ਉਹਨਾਂ ਦੇ ਉਪਰਾਲੇ ਸਦਕਾ ਅੱਜ ਪੂਰਾ ਹਾਊਸ ਇਕੱਠਾ ਹੋਇਆ। ਬੜਾ ਸੋਹਣਾ ਲੱਗਦਾ ਹੈ ਜਦੋਂ ਸਾਰੇ ਇਕੱਠੇ ਬੈਠਦੇ ਨੇ, ਸਾਰੇ ਮਸਲਿਆਂ ਦੇ ਉੱਤੇ ਸਰਬਸੰਮਤੀਆਂ ਹੁੰਦੀਆਂ ਨੇ, ਕਿਉਂਕਿ ਸ਼ਹਿਰ ਨੇ ਜੋ ਪਿੰਡ ਨੇ ਜਾਂ ਰਾਜਨੀਤੀ ਆ, ਜੇ ਉਹਦੇ ਵਿੱਚ ਸਰਬਸੰਮਤੀ ਹੋ ਰਹੀ ਆ ਤਾਂ ਉਦੋਂ ਵੱਡੀ ਚੀਜ਼ ਕੋਈ ਨਹੀਂ ਲੋਕਤੰਤਰ ਦੇ ਵਿੱਚ। ਤੇ ਮੈਂ ਮੀਤ ਹੇਰ ਜੀ ਦਾ ਬਹੁਤ ਧੰਨਵਾਦ ਕਰਦਾ ਤੇ ਸਾਡੇ ਭਰਾ ਜੌਂਟੀ ਮਾਨ, ਜਿਹੜੇ ਲਗਾਤਾਰ ਬਹੁਤ ਲੰਮੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਸੇਵਾ ਕਰ ਰਹੇ ਨੇ, ਇਹਨਾਂ ਦਾ ਪੂਰਾ ਸ਼ਹਿਰ ਇਹਨਾਂ ਬਾਰੇ ਜਾਣਦਾ, ਪੂਰੇ ਸ਼ਹਿਰ ਨੂੰ ਪਤਾ ਕਿ ਇਹਨਾਂ ਦਾ ਕੀ ਯੋਗਦਾਨ ਆ ਸ਼ਹਿਰ ਦੇ ਵੱਖ-ਵੱਖ ਜੋ ਵੀ ਚੱਲ ਰਹੇ ਨੇ ਸ਼ਹਿਰ ਦੇ ਵਿਕਾਸ ਕਾਰਜਾਂ ਵਿੱਚ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਉਮੀਦ ਕਰਦਾ ਕਿ ਬਰਨਾਲਾ ਕਮੇਟੀ ਆ ਜੋ ਬਹੁਤ ਹੀ ਸੁਚੱਜੇ ਢੰਗ ਨਾਲ ਪ੍ਰਧਾਨ ਜੀ, ਜੌਂਟੀ ਜੀ ਅਤੇ ਸਾਰੇ ਜੋ ਵੀ ਆਪਣੇ ਐਮਸੀ ਸਾਹਿਬਾਨ ਨੇ ਰਲ ਕੇ ਚਲਾਉਣਗੇ। ਤੇ ਇੰਨਾ ਹੀ ਬਾਕੀ ਸਾਰਾ ਮੰਤਰੀ ਸਾਹਿਬ ਦਾ, ਕੈਬਨਿਟ ਮੰਤਰੀ ਸਾਹਿਬ ਜੋ ਸਾਬਕਾ ਨੇ ਮੀਤ ਹੇਰ ਜੀ, ਉਹਨਾਂ ਦਾ ਧੰਨਵਾਦ ਕਰਦਾ।
ਸਭ ਤੋਂ ਪਹਿਲਾਂ ਮੈਂ ਸਾਡੇ ਭਰਾ ਪਰਮਜੀਤ ਜੌਂਟੀ ਮਾਨ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਵੀ ਉਹਨਾਂ ਨੂੰ ਅੱਜ ਵਾਈਸ ਪ੍ਰਧਾਨ ਚੁਣਿਆ ਗਿਆ। ਉਸ ਤੋਂ ਵੀ ਜ਼ਿਆਦਾ ਮੁਬਾਰਕਬਾਦ ਮੈਂ ਪੂਰੇ ਦੇ ਪੂਰੇ ਇਕੱਤੀ ਐਮਸੀਆਂ ਨੂੰ ਦਿੰਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਅੱਜ ਸਾਡੇ ਛੋਟੇ ਭਰਾ ਨੂੰ, ਇਹਨਾਂ ਨੂੰ ਵਾਈਸ ਪ੍ਰਧਾਨ ਚੁਣਿਆ ਗਿਆ। ਕਿਉਂਕਿ ਤੁਸੀਂ ਦੇਖਿਆ ਹੋਊਗਾ, ਜਿਹੜਾ ਆਪਾਂ ਆਮ ਹੀ ਗੱਲਾਂ ਕਰਦੇ ਹਾਂ ਵੀ ਸਿਆਸਤਬਾਜ਼ੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਉਹ ਵੈਸੇ ਗੱਲਾਂ 'ਚ ਅੱਜ ਇਹਨਾਂ ਨੇ ਮਿਸਾਲ ਉਹ ਪੇਸ਼ ਕਰਤੀ ਸਾਰੀ ਪਾਰਟੀ ਵਾਲਿਆਂ ਨੇ। ਮੈਂ ਇਹਨਾਂ ਦਾ ਦਿਲ ਦੇ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਇਸ ਤਰ੍ਹਾਂ ਸਰਬਸੰਮਤੀ ਨਾਲ ਜੋ ਚੁਣਿਆ ਗਿਆ, ਤਾਂ ਕਿ ਹੁਣ ਅੱਗੇ ਵੀ ਜਿਹੜੇ ਕੰਮ ਨੇ ਸਾਡੇ, ਉਹ ਇਸੇ ਤਰ੍ਹਾਂ ਸਰਬਸੰਮਤੀ ਨਾਲ, ਕਿਸੇ ਵੀ ਵਾਰਡ ਦਾ ਕੋਈ ਪੱਖਪਾਤ ਨਾ ਕੀਤਾ ਜਾਵੇ, ਸਾਰੇ ਵਾਰਡਾਂ ਦੇ ਵਿੱਚ ਜਿੰਨਾ ਬਣਦਾ। ਕਿਉਂਕਿ ਆਪਣੇ ਜੋ ਕੈ- ਸਾਬਕਾ ਕੈਬਨਿਟ ਮੰਤਰੀ ਮੀਤ ਹੇਰ ਜੀ ਤੇ ਸਾਡੇ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਰ ਜੀ ਨੇ ਜਿਸ ਤਰ੍ਹਾਂ ਦੇਖਿਆ ਤੁਸੀਂ ਵੀ ਫੰਡਾਂ ਦੀ ਲਿਆਉਣ ਦੀ ਬਰਨਾਲੇ ਦੇ ਵਿੱਚ ਹਨੇਰੀ ਪੱਟਤੀ, ਸੋ ਉਸ ਨੂੰ ਸਹੀ ਤਰੀਕੇ ਨਾਲ ਤਾਂਹੀਓ ਲੱਗ ਸਕਦੇ ਆ ਜੇ ਸਾਡੇ ਇਹ ਸਾਰੇ ਇਕੱਤੀ ਭਰਾ ਵਧੀਆ ਤਰੀਕੇ ਨਾਲ ਆਪਦੇ ਆਪਦੇ ਏਰੀਏ ਵਾਈਜ਼ ਦੱਸ ਕੇ ਕਰਾ ਸਕਣ। ਸੋ ਇਸ ਕਰਕੇ ਇਹਨਾਂ ਨੂੰ ਮੈਂ ਵੱਧ ਮੁਬਾਰਕਬਾਦ ਦਿੰਦਾ ਤੇ ਸਾਡੇ ਖਾਸ ਕਰਕੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਰ ਤੇ ਪਾਰਲੀਮੈਂਟ ਜੋ ਮੈਂਬਰ ਨੇ ਗੁਰਮੀਤ ਸਿੰਘ ਮੀਤ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਰਬਸੰਮਤੀ ਦੀ ਪਹਿਲ ਕੀਤੀ ਆ। ਸੋ ਇਸ ਲਈ ਅੱਗੇ ਤੋਂ ਪੰਚ ਗਾਹਾਂ ਤੁਸੀਂ ਦੇਖੋਗੇ ਪੰਚਾਇਤਾਂ 'ਚ ਵੀ ਇਸੇ ਤਰ੍ਹਾਂ ਬਹੁਤਿਆਂ ਦੀ ਆਪਣੇ ਹਲਕੇ ਦੇ ਵਿੱਚ ਆਪਾਂ ਸਰਬਸੰਮਤੀ ਹੋਊਗੀ। ਸੋ ਇੱਕ ਵਾਰ ਫੇਰ ਤੁਹਾਡਾ ਸਾਰੇ ਮੀਡੀਆ ਦਾ, ਸਾਡੇ ਇੱਥੋਂ ਪ੍ਰਸ਼ਾਸਨ ਦਾ, ਸਾਰੇ ਐਮਸੀ ਸਾਹਿਬਾਨ ਦਾ ਦਿਲ ਦੇ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਅਸੀਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਸਾਡੇ ਐਮਸੀ ਸਾਹਿਬਾਨ ਦਾ, ਇਕੱਤੀ ਦੇ ਇਕੱਤੀ ਐਮਸੀ ਸਾਹਿਬਾਨ ਹਾਜ਼ਰ ਹੋਏ, ਉਹਨਾਂ ਨੇ ਸਰਬਸੰਮਤੀ ਕਰੀ ਹੈ। ਇਤਿਹਾਸ 'ਚ ਪਹਿਲੀ ਵਾਰ ਹੋਇਆ ਇਹ। ਸਾਡੇ ਲੀਡਰ ਜਿਹੜੇ ਸਰਦਾਰ ਗੁਰਮੀਤ ਸਿੰਘ ਮੀਤ ਹੇਰ ਜੀ, ਮੈਂਬਰ ਪਾਰਲੀਮੈਂਟ ਸੰਗਰੂਰ, ਸਾਬਕਾ ਕੈਬਨਿਟ ਮੰਤਰੀ, ਉਹਨਾਂ ਦੀ ਮਤਲਬ ਰਹਿਨੁਮਾਈ ਤੇ ਚੰਗੀ ਸੁਚੱਜੀ ਸੁਚੱਜੇ ਢੰਗ ਨਾਲ ਜਿਹੜੀ ਉਹ ਅਗਵਾਈ ਕਰ ਰਹੇ ਨੇ, ਇਸ ਅਗਵਾਈ ਕਰਕੇ ਪਹਿਲੀ ਵਾਰ ਹੋਇਆ ਵੀ ਸਾਡੇ ਹਾਊਸ ਦੀ ਚੋਣ ਇੱਕ ਨਿਰਵਿਰੋਧ ਤੇ ਸਰਬਸੰਮਤੀ ਨਾਲ ਹੋਈ ਹੈ। ਤੇ ਨਾਲ ਹੀ ਮੈਂ ਮੇਰੇ ਭਰਾ ਬੰਟੀ ਵੀਰ ਦਾ, ਹਸਨ ਵੀਰ ਜੀ ਦਾ, ਮੇਰੇ ਚੇਅਰਮੈਨ ਸਾਹਿਬ ਦਾ, ਰਾਮ ਤੀਰਥ ਮੰਨਾ ਜੀ ਦਾ, ਸਾਡੇ ਮਿਊਨਿਸਪੈਲਿਟੀ ਦੇ ਪ੍ਰਧਾਨ ਗੁਰਜੀਤ ਰਮਣਵਾਸੀਆ ਜੀ ਦਾ, ਸਾਰੇ ਐਮਸੀ ਸਾਹਿਬਾਨਾਂ ਦਾ, ਸਪੈਸ਼ਲੀ ਸਾਡੇ ਵੀਰ ਸਾਡਾ ਗੁਰਮੀਤ ਮੀਤ ਹੇਰ ਜੀ ਜਿਹੜੇ ਕੈਬਨਿਟ ਮੰਤਰੀ, ਸਾਬਕਾ ਮੈਂਬਰ ਪਾਰਲੀਮੈਂਟ ਮੌਜੂਦਾ, ਉਹਨਾਂ ਦਾ ਸਪੈਸ਼ਲ ਧੰਨਵਾਦ ਕਰਦੇ ਹਾਂ ਜੀ।
ਕੁਝ ਦਿਨਾਂ ਤੋਂ ਜਿਹੜੀ।